ਸਤਿ ਸ਼੍ਰੀ ਅਕਾਲ, ਦਾ KHALAS TV ਦੇਖ ਰਹੇ ਹੋ, ਮੈਂ ਰਾਹੁਲ ਕਾਲਾ ਅੱਜ ਦੀਆਂ ਹੈਡਲਾਈਨਸ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਨੇਕੀ ਕਦੇ ਵਿਅਰਥ ਨਹੀਂ ਜਾਂਦੀ, ਇਹ ਕਦੋਂ, ਕਿੱਥੇ ਤੇ ਕਿਹੜੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਵੇ, ਇਹ ਸਿਰਫ ਪਰਮਾਤਮਾ ਹੀ ਜਾਣਦਾ ਹੈ। ਹੁਣ ਨਜ਼ਰ ਮਾਰਾਂਗੇ ਹੈਡਲਾਈਨਸ ਤੇ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਦਾ ਅਲਰਟ, ਮੀਂਹ ਪੈਣ ਦੀ ਸੰਭਾਵਨਾ, ਸੰਘਣੀ ਧੁੰਦ ਦੀ ਚੇਤਾਵਨੀ, ਬਾਰਾਂ ਜਨਵਰੀ ਤੱਕ ਧੁੰਦ ਦਾ ਅਲਰਟ। ਹਿਮਾਚਲ ਦੇ ਕੁਫਰੀ 'ਚ ਸੀਜ਼ਨ ਦੀ ਪਹਿਲੀ ਬਰਫ਼ਬਾਰੀ, ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਧੁੰਦ, ਵਿਜ਼ਿਬਿਲਟੀ ਪੰਜਾਹ ਮੀਟਰ, ਮੱਕਰ ਸੰਕ੍ਰਾਂਤੀ ਤੱਕ ਮੌਸਮ ਖਰਾਬ ਰਹੇਗਾ। ਜਲੰਧਰ 'ਚ ਦਮ ਘੁੱਟਣ ਦੇ ਨਾਲ ਔਰਤ ਦੀ ਹੋਈ ਮੌਤ, ਪਤੀ ਤੇ ਦੋ ਬੱਚਿਆਂ ਦੀ ਹਾਲਤ ਬਣੀ ਗੰਭੀਰ। ਰਾਤ ਨੂੰ ਅੰਗੀਠੀ ਲਗਾ ਕੇ ਸੁੱਤਾ ਸੀ ਪਰਿਵਾਰ। ਸਮਰਾਲਾ 'ਚ ਵੀ ਅੰਗੀਠੀ ਦਾ ਧੂੰਆਂ ਚੜ੍ਹਨ ਦੇ ਕਾਰਨ ਇੱਕ ਬੱਚੇ ਦੀ ਹੋਈ ਮੌਤ, ਮਾਪਿਆਂ ਦੀ ਹਾਲਤ ਗੰਭੀਰ ਬਣੀ। ਮੋਹਾਲੀ 'ਚ ਕੇਟਰਿੰਗ ਗੋਦਾਮ 'ਚ ਸਿਲੰਡਰ ਫਟਣ ਦੇ ਨਾਲ ਛੱਤ ਡਿੱਗੀ, ਇੱਕ ਵਿਅਕਤੀ ਦੀ ਹੋਈ ਮੌਤ, ਦੋ ਗੰਭੀਰ ਜ਼ਖਮੀ। ਛੋਟਾ ਸਿਲੰਡਰ ਭਰਦੇ ਸਮੇਂ ਯਾਨੀ ਕਿ ਗੈਸ ਬਦਲਦੇ ਸਮੇਂ ਵਾਪਰਿਆ ਹਾਦਸਾ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਹੁਸ਼ਿਆਰਪੁਰ ਦੇ ਵਿੱਚ ਵੱਡਾ ਐਲਾਨ, ਕਿਹਾ ਕਿਸਾਨਾਂ ਨੂੰ ਊਰਜਾ ਦੇਣ ਵਾਲੇ ਬਣਨਾ ਚਾਹੀਦਾ ਹੈ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਕੀਤਾ ਐਲਾਨ, ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ ਸੰਸਦ ਮੈਂਬਰ ਨਹੀਂ ਪਹੁੰਚੇ। ਪੰਜਾਬ ਲੋਕਪਾਲ ਨੇ ਮੋਗਾ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਨੂੰ ਕੀਤਾ ਤਲਬ। ਐਮਐਲਏ ਅਮਨਦੀਪ ਕੌਰ ਦੇ ਸਾਬਕਾ ਪੀਏ ਨੇ ਭ੍ਰਿਸ਼ਟਾਚਾਰ ਤੇ ਧਮਕਾਉਣ ਦੀ ਲਗਾਈ ਸੀ ਸ਼ਿਕਾਇਤ। ਅਮਨਦੀਪ ਕੌਰ ਸੋਨੂ ਸੂਦ ਦੀ ਭੈਣ ਨੂੰ ਹਰਾ ਕੇ ਬਣੇ ਸਨ ਵਿਧਾਇਕ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਕੁਰਸੀ ਬਚਾਉਣ ਦੇ ਲਈ ਪਹੁੰਚੇ ਅਦਾਲਤ, ਦੋ ਸਾਲ ਦੀ ਸਜ਼ਾ ਦੇ ਵਿਰੁੱਧ ਦਾਇਰ ਕੀਤੀ ਸੰਗਰੂਰ ਦੇ ਵਿੱਚ ਪਟੀਸ਼ਨ। ਰਾਜਪਾਲ ਨੇ ਮੁੱਖ ਮੰਤਰੀ ਤੋਂ ਮੰਗੀ ਸੀ ਰਿਪੋਰਟ। ਲੁਧਿਆਣਾ ਪੁਲਿਸ ਨੇ ਗਾਊਂ ਤਸਕਰ ਫੜੇ, ਪਿਆਜ਼ ਦੀਆਂ ਬੋਰੀਆਂ ਹੇਠ ਛੁਪਾ ਕੇ ਬੀਫ ਦੀਆਂ ਤਿੰਨ ਸੌ ਪੇਟੀਆਂ ਨੋਇਡਾ ਤੋਂ ਜੰਮੂ ਕਸ਼ਮੀਰ ਲੈ ਕੇ ਜਾ ਰਹੇ ਸਨ। ਪੰਜਾਬ ਕਾਂਗਰਸ ਤੇਰਾਂ ਸੀਟਾਂ ਤੇ ਲੋਕ ਸਭਾ ਚੋਣ ਲੜਨ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ, ਆਪ ਨਾਲ ਸੀਟਾਂ ਦੀ ਵੰਡ ਤੇ ਦਵਿੰਦਰ ਯਾਦਵ ਦਾ ਜਵਾਬ, ਕਿਹਾ ਰਾਹੁਲ ਗਾਂਧੀ ਦੇ ਫੋਨ ਦਾ ਕਰ ਰਿਹਾ ਇੰਤਜ਼ਾਰ। ਲੁਧਿਆਣਾ ਨਗਰ ਨਿਗਮ ਅਤੇ ਵਿਧਾਇਕ ਆਹਮੋ ਸਾਹਮਣੇ ਹੋਏ, ਕਮਿਸ਼ਨਰ ਨੇ ਦੁਕਾਨਾਂ ਨੂੰ ਕੀਤਾ ਸੀਲ ਤਾਂ mla gogi ਨੇ ਖੋਲ੍ਹਿਆ ਤਾਲਾ, ਕਿਹਾ ਗੈਰ ਕਾਨੂੰਨੀ ਢੰਗ ਦੇ ਨਾਲ ਕੀਤੀ ਗਈ ਕਾਰਵਾਈ। ਲਾਰੈਂਸ ਜੇਲ੍ਹ ਇੰਟਰਵਿਊ ਮਾਮਲੇ ਦੇ ਵਿੱਚ ਹੋਈ ਸੁਣਵਾਈ, ਜੇਲ੍ਹ ਵਿਭਾਗ ਨੇ ਹਾਈ ਕੋਰਟ ਨੂੰ ਕਿਹਾ ਸਾਲ 'ਚ ਸੁਰੱਖਿਆ ਦੇ ਕਰਾਂਗੇ ਪੂਰੇ ਪ੍ਰਬੰਧ, ਬਾਡੀ ਸਕੈਨਰ ਲਈ ਕੇਂਦਰ ਸਰਕਾਰ ਤੋਂ ਮੰਗਾਂਗੇ ਇਜਾਜ਼ਤ। ਪੰਜਾਬ ਦੇ ਵਿੱਚ ਤਿੰਨ ਫਰਵਰੀ ਤੋਂ ਐਨ ਆਰ I ਮਿਲਣੀ, ਤੀਹ ਜਨਵਰੀ ਤੱਕ WhatsApp ਰਾਹੀਂ ਆਨਲਾਈਨ ਹੋਣਗੀਆਂ ਸ਼ਿਕਾਇਤਾਂ ਦਰਜ, ਪੱਚੀ ਦਿਨਾਂ ਦੇ ਵਿੱਚ ਚਾਰ ਸਮਾਰੋਹ ਆਯੋਜਿਤ ਕੀਤੇ ਜਾਣਗੇ। Kheda watan punjab diya ਦੋ ਹੋਇਆ ਸਮਾਪਤ, ਪੰਜਾਬ ਦੇ ਗਿਆਰਾਂ ਹਜ਼ਾਰ ਖਿਡਾਰੀਆਂ ਨੂੰ ਇਨਾਮ ਰਾਸ਼ੀ ਹੋਈ ਜਾਰੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਅੱਠ ਕਰੋੜ ਤੀਹ ਲੱਖ ਰੁਪਏ ਸਿੱਧੇ ਖਾਤਿਆਂ 'ਚ ਟ੍ਰਾਂਸਫਰ ਕੀਤੇ।
ਲੁਧਿਆਣਾ ਪੁਲਿਸ ਨੇ ਚਾਰ ਸਾਈਬਰ ਠੱਗ ਫੜੇ, ਟਾਟਾ ਸਟੀਲ ਦਾ ਫਰਜ਼ੀ ਮੈਨੇਜਰ ਦੱਸ ਕੇ ਵੀਹ ਲੱਖ ਦੀ ਮਾਰੀ ਸੀ ਠੱਗੀ, ਬਿਹਾਰ ਵਾਲਾ ਮਾਸਟਰਮਾਈਂਡ ਫਰਾਰ। ਪਟਿਆਲਾ ਦੇ ਵਿੱਚ ਸੜਕ ਹਾਦਸੇ ਦੇ ਦੌਰਾਨ ਸਿਪਾਹੀ ਦੀ ਹੋਈ ਮੌਤ, ਤੇਜ਼ ਰਫ਼ਤਾਰ ਕਾਰ ਦਾ ਵਿਗੜਿਆ ਸੀ ਸੰਤੁਲਨ, ਟਰਾਂਸਫਾਰਮਰ ਨਾਲ ਟਕਰਾਉਣ ਤੋਂ ਬਾਅਦ ਕਾਰ ਦੇ ਉੱਡੇ ਪਰਖੱਚੇ, ਦੋ ਲੋਕ ਹੋਰ ਜ਼ਖਮੀ। ਚੰਡੀਗੜ੍ਹ ਮੇਅਰ ਦੀਆਂ ਚੋਣਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ, ਕੌਂਸਲਰ ਬਿੱਲੂ ਭਾਜਪਾ ਦੇ ਵਿੱਚ ਹੋਏ ਸ਼ਾਮਲ। ਨਗਰ ਨਿਗਮ ਦੇ ਵਿੱਚ ਭਾਜਪਾ ਦੀਆਂ ਵੋਟਾਂ ਹੋਈਆਂ ਅਠਾਰਾਂ ਤੇ ਅਠਾਰਾਂ ਜਨਵਰੀ ਨੂੰ ਹੋਵੇਗੀ ਮੇਅਰ ਦੀ VOTING। Fazilka 'ਚ ਵਿਧਾਇਕ jagdeep kamboj goldy ਨੇ ਪੰਚਾਇਤੀ ਜ਼ਮੀਨ ਕਰਵਾਈ ਖਾਲੀ, ਟਰੈਕਟਰ ਦੇ ਨਾਲ ਛੇ ਏਕੜ ਕਣਕ ਦੀ ਫਸਲ ਵਾਹੀ, ਪ੍ਰਸ਼ਾਸਨ ਤੇ ਕਬਜ਼ਾਧਾਰੀਆਂ ਵਿਚਾਲੇ ਹੋਇਆ ਜ਼ਬਰਦਸਤ ਟਕਰਾਅ। ਅਬੋਹਰ 'ਚ ਨਰਮੇ ਦੀ ਖਰੀਦ ਬੰਦ ਹੋਣ ਦਾ ਮਾਮਲਾ ਭਖਿਆ, ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਮੀਟਿੰਗ ਰਹੀ ਬੇਸਿੱਟਾ। ਨਹੀਂ ਘਟ ਰਹੀਆਂ ਕਾਂਗਰਸੀ ਆਗੂ ਗੁਰਪ੍ਰੀਤ ਸਿੰਘ ਕਾਂਗੜ ਦੀਆਂ ਮੁਸ਼ਕਲਾਂ, ਸਾਬਕਾ ਮੰਤਰੀ ਦੇ ਘਰ ਵਿਜੀਲੈਂਸ ਦੀ ਰੇਡ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਸ਼ੱਕ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮਾਮਲਾ, ਗੈਂਗਸਟਰ ਸਚਿਨ ਥਾਪਰ ਨੂੰ ਮਾਨਸਾ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।